ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਆਪ ਨੂੰ ਪਤਾ ਪਿਛਲੇ ਦਿਨੀ ਆਪਾਂ ਗਏ ਸੀ ਵਰਲਡ ਫੂਡ ਇੰਡੀਆ ਜੀ, ਦਿੱਲੀ ਵਿਖੇ, ਜਿਹੜਾ ਭਾਰਤ ਮੰਡਪਮ ਜਿਹੜਾ ਗਰਾਊਂਡ ਹੈਗਾ ਉੱਥੇ, ਪ੍ਰਗਤੀ ਮੈਦਾਨ ਉੱਥੇ ਲੱਗਿਆ। ਤੇ ਪਿਛਲੇ ਸਾਲ ਵੀ ਇਹ ਲੱਗਿਆ ਸੀ। ਪਿਛਲੇ ਸਾਲ ਜਿਹੜੀ ਪੰਜਾਬ ਦੀ ਸਟਾਲ ਆ ਉਹ ਇੰਨੀ ਖਾਸ ਵਧੀਆ ਨਹੀਂ ਸੀ, ਪਰ ਇਸ ਵਾਰ ਤੁਸੀਂ ਦੇਖ ਰਹੇ ਹੋ ਰੂਹ ਖੁਸ਼ ਕਰਤੀ ਬਾਈ। ਕਾਫੀ ਸਟੇਟਾਂ ਨਾਲੋਂ ਆਪਣੀ ਸਟਾਲ ਵਧੀਆ ਸੀ ਤੇ ਵਧੀਆ ਰੀਪ੍ਰਜੈਂਟ ਕੀਤਾ ਪੰਜਾਬ ਨੇ, ਤੇ ਕਰਨਾ ਹੱਕ ਬਣਦਾ ਸੀ, ਕਿਉਂਕਿ ਪੰਜਾਬ ਪ੍ਰਤੀ ਜਿਹੜੇ ਲੋਕਾਂ ਦਾ ਵਿਵਹਾਰ ਆ ਉਹ ਹੋਰ ਸੀ। ਤੇ ਇਹਨਾਂ ਚੀਜ਼ਾਂ ਨਾਲ ਬਦਲਦਾ ਵੀ ਪੰਜਾਬ 'ਚ ਵੀ ਸਟਾਰਟਅਪ ਹੈਗੇ ਨੇ, ਬਹੁਤ ਬੰਦੇ ਮਿਹਨਤ ਕਰ ਰਹੇ ਨੇ, ਤੇ ਆਪਾਂ ਨੂੰ ਇਹ ਚੀਜ਼ ਵੇਖ ਕੇ ਹੋਰ ਹੌਸਲਾ ਵੱਧਦਾ ਜੀ। ਤੇ ਸਾਹਮਣੇ ਆ ਗਈ ਜੀ ਆਪਣੀ ਪੰਜਾਬ ਐਗਰੋ ਦੀ ਸਟਾਲ, ਜਿਹਦੇ ਬਾਰੇ ਸਾਰੇ ਜਾਣਦੇ ਆ ਜੀ। ਤੇ ਇਹ ਕੁਦਰਤੀ ਖੇਤੀ 'ਚ ਵੀ ਹੈਲਪ ਕਰਦੇ ਨੇ, ਹੁਣ ਕਾਫੀ ਇਹਨਾਂ ਦੇ ਕੈਂਪ ਵੀ ਲੱਗ ਰਹੇ ਨੇ। ਤੇ ਇਹ ਫਾਈਵ ਰਿਵਰਸ ਬ੍ਰਾਂਡ ਆ ਜੀ ਪੰਜਾਬ ਐਗਰੋ ਦਾ, ਇਹਦੇ ਅਧੀਨ ਕਾਫੀ ਜਿਹੜੇ ਪ੍ਰੋਡਕਟ ਵੇਚੇ ਜਾਂਦੇ ਨੇ। ਤੇ ਆ ਗਿਆ ਸਟਾਰਟਅਪ ਪੰਜਾਬ ਪ੍ਰੋਗਰਾਮ ਜੀ, ਇਹਦੇ 'ਚ ਵੀ ਆਪਣੇ ਜਿਹੜੇ ਨੌਜਵਾਨ ਸੀ ਉਹਨਾਂ ਵੱਲੋਂ ਵੀ, ਕੇਨ ਫਾਰਮ ਨੇ ਵੀ ਇੱਥੇ ਸਟਾਲ ਲਾਈ ਸੀ। ਤੇ ਇਹ ਆ ਗਈ ਮਾਰਕਫੈੱਡ ਦੀ ਸਟਾਲ ਜੀ। ਇੱਥੇ ਵੀ ਬਹੁਤ, ਮਾਰਕਫੈੱਡ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਆਪਦੇ ਪ੍ਰੋਡਕਟ ਲਾਏ ਜੀ ਇੱਥੇ। ਤੇ ਇਹ ਸਾਹਮਣੇ ਆ ਗਿਆ ਜੀ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ, ਮੰਨ ਲਓ ਜਿਹੜਾ ਆਪਣਾ ਖੇਤੀਬਾੜੀ ਵਿਭਾਗ ਸੀ ਉਹਦੇ ਵੱਲੋਂ ਸਟਾਲ ਸੀ। ਤੇ ਇਹ ਦੇਖੋ ਜੀ ਕਿੰਨੀ ਸ਼ਾਨਦਾਰ ਸਟਾਲ ਆ। ਤੇ ਇੱਥੇ ਆਪਣੀਆਂ ਜਿੰਨੀਆਂ ਵੀ ਮੰਨ ਲਓ ਮੇਨ ਵੈਰਾਈਟੀਆਂ ਸੀ ਆਲੂ ਦੀਆਂ, ਜਾਂ ਆਪਾਂ ਪਨੀਰੀਆਂ 'ਤੇ ਕੰਮ ਕਰਦੇ ਹਾਂ, ਪੌਦਿਆਂ 'ਤੇ ਕੰਮ ਕਰਦੇ ਹਾਂ, ਹਾਰਟੀਕਲਚਰ ਡਿਪਾਰਟਮੈਂਟ ਦੀ ਜਿਹੜੀ ਸਟਾਲ ਸੀ, ਠੀਕ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਸੀ। ਵੀਡੀਓ ਨੂੰ ਬਾਈ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਆਪਾਂ ਵਧੀਆ ਵਧੀਆ ਕੰਟੈਂਟ ਲੈ ਕੇ ਆਉਣਾ, ਜਿਹਦੇ ਨਾਲ ਆਪਾਂ ਨੂੰ ਖੇਤੀ 'ਚ ਨਵੇਂ ਕਿੱਦਾਂ ਨੌਜਵਾਨ ਕੰਮ ਕਰ ਸਕਦੇ, ਉਹਦੇ 'ਤੇ ਕੰਮ ਕਰਾਂਗੇ, ਜਾਂ ਆਪਾਂ ਆਪਦੇ ਕੰਮ ਦੀ ਵੀਡੀਓ ਪਾਉਣੀ ਹੈ। ਤੇ ਤੁਸੀਂ ਜੇ ਸਾਥ ਦਿੰਦੇ ਹੋ ਬਾਈ, ਉਹ ਹੌਸਲਾ ਮਿਲਦਾ। ਇਹ ਕੋਈ ਛੋਟਾ ਐਕਸਪੋ ਨਹੀਂ ਸੀ, ਵਰਲਡ ਫੂਡ ਇੰਡੀਆ ਸੀ, ਜਿਹਦੇ 'ਚ ਕਾਫੀ ਕੰਟਰੀਆਂ ਨੇ ਭਾਗ ਲਿਆ ਸੀ। ਉਹਦੀਆਂ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰੂੰਗਾ ਥੋੜ੍ਹੀਆਂ ਥੋੜ੍ਹੀਆਂ, ਆਪਾਂ ਕੋਈ ਜ਼ਿਆਦਾ ਸਮਾਂ ਨਹੀਂ ਲਵਾਂਗੇ ਉਹਦੇ 'ਤੇ। ਤੇ ਇਹ ਆ ਗਿਆ ਜੀ ਆਪਣਾ ਵੇਰਕਾ ਦਾ ਪੁਆਇੰਟ। ਵੇਰਕਾ ਦਾ ਜਿਹੜਾ ਪੁਆਇੰਟ ਆ, ਇਹਨੇ ਵੀ ਮੰਨ ਲਓ ਬਹੁਤ ਸੋਹਣੀ ਸਟਾਲ ਲਾਈ। ਇੱਥੇ ਜਿਹੜਾ ਹੈਗਾ ਨਾ ਬਾਈ, ਇੱਥੇ ਜਿਹੜੇ ਇਹੋ ਜਿਹੇ ਐਕਸਪੋ ਹੁੰਦੇ ਆ, ਇੱਥੇ ਮੰਨ ਲਓ ਆਪਾਂ ਕੁਛ ਵੇਚਣ ਨਹੀਂ ਜਾਣਾ ਹੁੰਦਾ, ਇੱਥੇ ਤੁਹਾਨੂੰ ਬਾਇਰ ਹੀ ਮਿਲਦੇ ਆ, ਜਿਹੜੇ ਤਕੜੇ ਬਾਇਰ ਹੁੰਦੇ, ਜਿਹੜੇ ਤੁਹਾਨੂੰ ਕਹਿੰਦੇ ਨੇ ਤੁਹਾਡੇ ਕੋਲ ਕਿੰਨੀ ਕੰਪੈਸਿਟੀ ਹੈਗੀ ਵੀ ਤੁਸੀਂ ਜੇ ਹਲਦੀ ਪੈਦਾ ਕਰਦੇ ਹੋ ਕਿੰਨੀ ਸਾਨੂੰ ਦੇ ਸਕਦੇ ਹੋ। ਤਾਂ ਜੇ ਤੁਹਾਡਾ ਕੋਈ ਸੈਂਪਲ ਪਸੰਦ ਹੁੰਦਾ ਤਾਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਅੱਗੇ ਸੇਲ ਕਰ ਸਕਦੇ। ਤਾਂ ਤੁਸੀਂ ਜਿਹੜੀ ਵੀ ਸੰਸਥਾ ਨਾਲ ਜੁੜੇ ਹੋ, ਚਾਹੇ ਉਹ ਆਜੀਵਿਕਾ ਮਿਸ਼ਨ 'ਚ ਵਧੀਆ ਕੰਮ ਕਰਦੇ ਪਏ ਹੋ, ਜਾਂ ਤੁਸੀਂ ਪੰਜਾਬ ਐਗਰੋ ਨਾਲ ਜੁੜੇ ਹੋ, ਕਿਸੇ ਵੀ ਨਾਲ, ਕਿਸੇ ਵੀ ਸੰਸਥਾ ਨਾਲ ਜੁੜੇ ਹੋ, ਤੇ ਇਹੋ ਜਿਹੇ ਐਕਸਪੋ 'ਚ ਆਇਆ ਕਰੋ, ਵਿਜ਼ਿਟ ਕਰਿਆ ਕਰੋ ਜਾਂ ਸਟਾਲ ਲਾਇਆ ਕਰੋ। ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਪੈਕਜਿੰਗ ਕਿੱਦਾਂ ਦੀ ਕਰਨੀ ਹੈ, ਆਹ ਸਟਾਲ ਨੂੰ ਆਪਾਂ ਮੰਨ ਲਓ ਰੀਪ੍ਰਜੈਂਟ ਕਿਵੇਂ ਕਰਨਾ ਇੱਕ ਸਟੇਟ ਪੱਧਰ ਤੋਂ ਵੀ ਵੱਡੇ ਥਾਂ 'ਤੇ ਉੱਠ ਕੇ, ਹੈ ਨਾ। ਅਤੇ ਇਹ ਆਪਾਂ ਨੂੰ ਪਤਾ ਲੱਗਦਾ ਇਹੋ ਜਿਹੇ ਮੇਲਿਆਂ 'ਚ ਜਾ ਕੇ ਵੀ ਆਪਾਂ ਨੂੰ ਆਪਣੇ 'ਚ ਕਿੱਥੇ ਕਮੀਆਂ ਨੇ, ਜੇ ਆਪਾਂ ਕਾਮਯਾਬ ਹੋਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਕੀ ਕਰਨਾ ਪਊਗਾ। ਅਤੇ ਬਈ ਇਹੋ ਜਿਹੇ ਮੇਲਿਆਂ 'ਚ ਜਾ ਕੇ ਆਪਾਂ ਨੂੰ ਪਤਾ ਲੱਗਦਾ ਅਤੇ ਤੁਹਾਡੇ ਲਿੰਕ ਬਹੁਤ ਬਣਦੇ ਨੇ। ਇੱਥੇ ਦੇਖੋ ਜਿਹੜਾ ਸਟਾਲ ਬਣਾਇਆ ਇਹ ਬਹੁਤ ਸੋਹਣਾ ਸੀ, ਜਿੱਦਾਂ ਇੱਕ ਫਾਰਮ ਹਾਊਸ ਹੁੰਦਾ ਨਾ, ਇੱਟਾਂ ਦਾ ਫਾਰਮ ਹਾਊਸ ਜਿੱਦਾਂ ਆਪਾਂ ਖੇਤਾਂ 'ਚ ਬਣਾਉਂਦੇ ਹਾਂ ਜਾਂ ਪੁਰਾਣਾ ਘਰ ਸੀ ਸਿੰਪਲ, ਉੱਦਾਂ ਦਾ ਇਹ ਸਟਾਲ ਸੀ, ਠੀਕ ਹੈ। ਅਤੇ ਇੱਥੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਜਿੱਦਾਂ ਗਿੱਧੇ ਦੀ ਡਰੈਸ ਪਾ ਕੇ ਬੈਠੇ ਸੀ, ਭੰਗੜੇ ਦੀ ਡਰੈਸ ਪਾ ਕੇ, ਤਾਂ ਵਧੀਆ ਸਟੇਜ। ਇੱਥੇ ਫੁਲਕਾਰੀਆਂ ਲੱਗੀਆਂ ਸੀ ਅੰਦਰ ਵੀ, ਜਿਹੜੇ ਪੁਰਾਣੇ ਆਪਣੇ ਵਿਰਾਸਤੀ ਫੁਲਕਾਰੀਆਂ ਸੀ, ਬਾਗ ਸੀ, ਉਹ ਅੰਦਰ ਰੱਖੇ ਹੋਏ ਸੀ। ਤਾਂ ਬਹੁਤ ਸੋਹਣੀ ਸਟਾਲ ਸੀ ਜਿਹਦੇ 'ਤੇ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕੀਤਾ ਗਿਆ। ਤਾਂ ਹੀ ਮੈਂ ਪੰਜਾਬ ਦੀ ਪਹਿਲੀ ਵੀਡੀਓ ਪਾਉਣ ਲੱਗਿਆ ਜੀ। ਅਤੇ ਤੁਸੀਂ ਬਾਈ ਸਾਥ ਦਿਆ ਕਰੋ, ਹੈ ਨਾ, ਜਿਹੜੀ ਵੀ ਵੀਡੀਓ ਪਾਉਂਦੇ ਆ ਜਾਂ ਕੋਈ ਹੋਰ ਵੀ ਬਹੁਤ ਕੁਛ ਸ਼ੇਅਰ ਕਰਦੇ ਆ। ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਾਂਗੇ, ਆਪ ਨੂੰ ਵੀ ਹੌਸਲਾ ਹੁੰਦਾ ਅਤੇ ਤੁਹਾਨੂੰ ਦਿਖੇਗਾ ਬਈ ਆਪਾਂ ਯਾਰ ਇੱਕ ਵਧੀਆ ਕੰਮ ਕਰਦੇ ਪਏ ਹਾਂ ਅਤੇ ਵਧੀਆ ਚੀਜ਼ ਨੂੰ ਲੈ ਕੇ ਤੁਰੇ ਹਾਂ। ਕਿਉਂਕਿ ਖੇਤੀ ਨਾਲ ਇੱਕ ਮਾਣ ਮਹਿਸੂਸ ਹੋਵੇ ਆਪਾਂ ਨੂੰ ਬਈ ਖੇਤੀ ਬਹੁਤ ਵੱਡੀ ਚੀਜ਼ ਹੈ। ਆਪਾਂ ਕਿਸੇ ਹੋ ਖੇਤੀ ਨੂੰ ਆਪਾਂ ਪਿੱਛੇ ਕਰਤਾ, ਨੌਕਰੀ ਨੂੰ ਅੱਗੇ ਕਰਤਾ ਜੀ। ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਜੀ। ਰੱਬ ਰਾਖਾ, ਧੰਨਵਾਦ।